ਜਾ ਜਾ, ਦੇਖੀ ਵੀ ਕੌਣ। ਕੀ ਹੋ ਗਿਆ? ਤਾਂ ਰੋਜ਼ ਹੀ ਆਈ ਜਾਂਦੇ ਆ।
ਕਿਆ ਭਾਬੀ?
ਠੀਕ ਆ, ਠੀਕ ਆ, ਮਸਾਂ ਹੀ ਗੇੜਾ ਮਾਰਿਆਗਾ।
ਕਿਵੇਂ ਆਪਣੇ ਭਰਾਵਾ ਹੋਰ
ਹੋਰ ਆ ਜਾ, ਬਾਈ ਜਾ,
ਹੋਰ ਠੀਕ ਆ ਸਾਰੇ ਵਧੀਆ?
ਬਹਿ ਜਾ।
ਬਾਈ ਜਾ। ਠੀਕ ਆ, ਹੋਰ ਰੋ ਠੀਕ ਆ, ਵਧੀਆ, ਰੋਜ਼ ਹੀ ਆਏ।
ਹੋ ਠੀਕ ਆ ਭੈਣੇ ਪਰਿਵਾਰ? ਤੇਰੀਆਂ ਪੋਤੇ ਪੋਤੀਆਂ ਠੀਕ ਐ?
ਹਾਂ, ਠੀਕ ਆ, ਠੀਕ ਆ, ਹਾਂ, ਠੀਕ ਆ, ਵਧੀਆ ਵਧੀਆ ਭਾਈ।
ਬਹੂਆਂ ਠੀਕ ਐ ਸਾਡੀਆਂ? ਓ ਬਹਿ ਜਾ, ਬਹਿ ਜਾ ਪੁੱਤ, ਤੂੰ ਉਹਨਾਂ ਕੋਲੇ ਜਾਣਾ ਖੇਡਣਾ?
ਹੋਰ
ਖੇਡੂ ਐ ਤਾਂ ਜਾ ਕੇ।
ਹੋਰ
ਆ ਜਾਓ ਉਰੇ, ਆ ਜਾਓ ਤੁਸੀਂ, ਉਰੇ ਆ ਜਾਓ।
ਆ ਜਾ ਓਏ, ਆ ਜਾ ਉਰੇ,
ਆ ਜਾਓ ਪੁੱਤ ਨੂਰ।
ਆ ਜਾ ਭੂਆ ਹੋਰੀ ਆ ਗਏ।
ਉਰੇ ਆ ਜਾਓ, ਆ ਜਾ ਪੁੱਤ। ਸਕਦੇ ਕਾ ਓਏ? ਆ ਜਾਓ ਉਰੇ, ਆ ਜਾਓ, ਆ ਜਾਓ, ਆ ਜਾਓ।
ਆ ਜਾ, ਰੋਜ਼ ਹੀ ਤਾਂ ਆਏ ਰਹਿੰਦੇ ਆ।
ਐ ਤਾਂ ਕੁੜੀਆਂ ਵੀ ਕਹੀ ਜਾਂਦੀ ਆ, ਰੋਜ਼ ਹੀ ਆਏ ਰਹਿੰਦੇ ਆ। ਇਹ ਤਾਂ ਮੂੰਹ ਤੇ ਹੀ ਕਹੀ ਜਾਂਦੀ ਆ ਆਪਣੇ। ਆ ਜਾ,
ਤੇਰਾ ਕੀ, ਅਸੀਂ ਕੁਛ ਚੱਕ ਕੇ ਲੈ ਜਾਂਦੇ ਜੇ ਅਸੀਂ ਆ ਜਾਂਦੇ ਆ ਤਾਂ।
ਆ ਜਾ ਕਮਲ ਕੇ।
ਕੋਈ ਨੀ।
ਇਹ ਤਾਂ ਰੋਜ਼ ਹੀ ਆ, ਹੁਣੀ ਕਹੀ ਜਾਂਦੀ ਆ ਮੂੰਹ ਤੇ। ਇਹ ਮੈਨੂੰ ਲੱਗਦਾ ਹੋਰ ਹੀ ਆ ਕੁੜੀ। ਆ ਜਾ, ਚੱਲ ਗਈ।
ਆਪਾਂ ਕਿਹੜਾ ਤਾਂ ਕੁਛ ਚੱਕ ਕੇ ਲੈ ਜਾਂਦੇ ਆ ਵੀ ਆਪਾਂ ਨੂੰ ਐਂ ਕਹੀਏ ਵੀ।
ਉਹ ਦੂਜਿਆਂ ਦੇ ਵਗ ਚੱਲਦੇ ਆ।
ਬਾਈ ਜਾ, ਬਾਈ ਜਾ, ਕੋਈ
ਦੂਜੀ ਵੀ ਇਹੀ ਬੋਲੂਗੀ, ਉਹ
ਹੈਂ,
ਨੀ ਪੁੱਤਾ,
ਕੀ ਫੁੱਲ ਗੁਜ਼ਾਰੂਗੀ।
ਦੂਜਿਆਂ ਦੇ ਵਗ ਚੱਲਦੇ ਆ।
ਕੋਈ ਨੀ, ਹੁਣ ਚਾਹ ਦੀ ਘੁੱਟ ਤਾਂ ਪੀ ਲਿਓ। ਬਾਈ ਜਾ,
ਆ ਜਾ ਉੱਤੋਂ ਹੀ ਚੱਲ ਗਏ। ਆ ਜਾ, ਚੱਲ ਗਏ ਆਪਾਂ।
ਬਾਈ ਜਾ।
ਆ ਜਾ, ਆ ਜਾ, ਆ ਜਾ, ਚੱਲ ਗਏ। ਉਹ ਲੜੀ ਜਾਂਦੇ ਆਪਣੇ ਨਾਲ ਤਾਂ
ਉਹ ਵੀ ਇਹੀ ਕਹੂਗੀ, ਉਹ ਵੀ ਇਹੀ ਕਹੂਗੀ ਵੀ ਇਹ ਰੋਜ਼ ਹੀ ਆ ਜਾਂਦੇ ਆ।
ਲੜੀ ਜਾਂਦੇ ਆ।
ਹੋਰ
ਹੈਂ, ਬਾਏ ਬਾਏ ਕਰਦੇ, ਬਸ ਲੜੀ ਜਾਂਦੇ ਆ।
ਬਾਏ ਕਰਦੇ, ਬਾਏ ਕਰਦੇ।
ਚੱਲ ਗਏ।
ਹੋਰ ਚਲੋ।
ਚੱਲ ਇਹਨੂੰ ਫੜੀ ਇੱਕ ਮਿੰਟ।
ਕਿੱਧਰ ਆਏ ਸੀਗੇ?
ਆਏ ਤਾਂ ਭਾਈ ਇੱਥੇ ਹੀ ਸੀ ਅਸੀਂ ਤਾਂ।
ਅੱਛਾ
ਹੋਰ ਫਤਿਹਪੁਰ।
ਅੱਛਾ, ਚਲ ਹੁਣ ਤਾਂ ਤੁਸੀਂ ਰੋਜ਼ ਹੀ ਆ ਜਾਂਦੇ।